ਆਹ ਬਾਈ ਸਾਹਿਬ ਹੁਣ ਇੰਡੀਅਨ ਕੁੱਤਾ ਬਣ ਗਿਆ। ਇਹਨੇ ਹੈ ਨਾ ਰੋਟੀ ਜਦ ਬਣ ਜਾਂਦੀ ਹੈ, ਐ ਬਹਿ ਜਾਂਦਾ, ਕਹਿੰਦਾ ਮੈਨੂੰ ਰੋਟੀ ਦੋ ਪਲੇਟ ਨਾਲ ਸਬਜ਼ੀ, ਨਾ ਸਬਜ਼ੀ ਨਾ ਰੋਟੀ।
ਇਹਦਾ ਹੁਣ ਅਸੀਂ ਇਹਦਾ ਖਾਣਾ ਬੰਦ
ਅੱਜ ਦਾ ਅਸੀਂ ਕੱਲ ਅਸੀਂ ਦਿੱਤੀ ਨਿੰਮ ਨਿੰਮ, ਸਾਰੀ ਖਾ ਲਈ।
ਪੀਪੋ, ਰੋਟੀ ਖਾਣੀ ਹੈ? ਹੈਂ?
ਥੋੜੀ ਜਿਹੀ ਦੇ ਦੋ।
ਥੋੜੀ ਜਿਹੀ ਦਿੰਦੇ ਆ, ਜ਼ਿਆਦਾ ਨਹੀਂ। ਮੈਂ ਇਹਦੇ ਬਣਾਣੇ ਪੀਜ਼ੇ।
ਥੋੜੀ ਜਿਹੀ, ਥੋੜੀ ਜਿਹੀ।
ਲੈ।
ਬਸ, ਬਸ, ਬਸ।
ਦੇਖਿਓ, ਦੇਖਿਓ, ਜੀਭ ਕਿਸ ਤਰ੍ਹਾਂ ਲਮਕਾਉਂਦਾ।
ਜੀਭ, ਦੇਖ। ਜੀਭ।
ਇਹ ਤਾਂ ਸਾਡਾ ਅਟਾਲੀਅਨ ਨਹੀਂ ਹੈਗਾ, ਇੰਡੀਅਨ ਕੁੱਤਾ ਸਾਡਾ ਇਹ।
ਲੈ ਖਾ ਲੈ।
ਗਰਮ ਹੈ।
ਗਰਮ ਗਰਮ, ਖੜ, ਫੂਕ ਮਾਰ।
ਇਹਦਾ ਆਪਣਾ ਖਾਣਾ ਨਹੀਂ ਖਾਇਆ ਜਾਂਦਾ।
ਐ ਦੇਖਦੇ।
ਦੇਖ ਲਓ। ਸਬਜ਼ੀ ਵੀ ਦਵਾਂ ਨਾਲ? ਦਹੀਂ, ਸਬਜ਼ੀ, ਸਲਾਦ। ਛੋਟੀ ਤੇ ਪੀਪੋ।
ਖੜ, ਛੋਟੇ ਬੱਚੇ ਕਰ।
ਲੈ, ਆ ਫੜ। ਅਲੀ ਗਰਮ ਲੱਗਦੀ ਹੋਣੀ ਇਹਨੂੰ ਪੱਕਾ। ਖਾਊਗਾ ਠਹਿਰ ਕੇ। ਝੰਬਟ ਦੂਗਾ ਸਾਰੀ।
ਖਾਣ ਲੱਗ ਗਿਆ ਭਾਈ ਸਾਹਿਬ।
ਇਹਦਾ ਆਪਣਾ ਖਾਣਾ ਨਹੀਂ ਖਾਣਾ, ਮੀਟ ਵਾਲਾ ਜਿਹੜਾ ਪਿਆ ਹੈ।
ਆ ਦੇਖੋ, ਮੀਟ ਵਾਲਾ ਉਹਦਾ ਪਿਆ ਹੈ।
ਹਾਂ।
ਨਾ, ਇਹਨੇ ਰੋਟੀਆਂ ਖਾਣੀਆਂ।
ਇਹਨੇ ਰੋਟੀਆਂ ਖਾਣੀਆਂ।
ਕਿੱਦਾਂ ਖਾਂਦਾ। ਨਿੰਮ, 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 ਨਿੰਮ।
ਬਸ ਇਹ ਇੰਡੀਆ ਜਾਣ ਜੋਗਾ ਹੋ ਗਿਆ ਨੂਰ ਹੁਣ। ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ। ਇਹ ਬੰਦਾ ਸਾਡਾ ਅਟਾਲੀਅਨ ਵੀ ਸਮਝ ਲੈਂਦਾ ਹੈ, ਇੰਡੀਅਨ ਭਾਸ਼ਾ ਵੀ ਸਮਝ ਲੈਂਦਾ ਹੈ।
ਇੰਗਲਿਸ਼ ਵੀ।
ਹਾਂ, ਇੰਗਲਿਸ਼ ਹਾਂ, ਹੋਰ ਕੁਛ?
ਹੋਰ? ਸੀਤ ਜ਼ਰਾ
ਬੋਨੋ। ਪੀਪੋ। ਬੋਨੋ। ਖਾ ਲੈ ਸਾਰੀ ਰੋਟੀ, ਫਨੀਤੋ ਕਰ ਦੇ।
ਖਾ ਲੈ ਹੁਣ ਤੈਨੂੰ ਅਸੀਂ, ਖਾ ਲੈ ਆਪਣੇ, ਬਾਅਦ ਚ ਅਸੀਂ ਉਹਨਾਂ ਨੂੰ ਆਰਾਮ ਨਾਲ ਖਾਣ ਦਿੰਦੇ ਆ।